ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ ਵਾ ਤੇ ਰਾਮ ਤੀਰਥ ਰੋਡ ਤੇ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਗਾਵਾਂ ਤੁਹਾਨੂੰ ਚਾਰ ਵਿਖਾਉਣੀਆਂ, ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਚਲੋ ਵਧੀਆ ਜੀ।
ਇੱਧਰ ਨੂੰ ਆਇਓ, ਇੱਧਰ ਹੀ ਚੱਲੀਏ ਸਾਨੂੰ।
ਇੱਧਰੋਂ ਸ਼ੁਰੂ ਕਰਨਾ ਅੱਜ ਕਹਿੰਦੇ ਵੀ।
ਹਾਂਜੀ।
ਤੇ ਨਾਮ ਪਹਿਲਾਂ ਦੱਸ ਦਈਏ ਇੱਕ ਵਾਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਰਾਮ ਤੀਰਥ ਇੱਥੋਂ ਹੈਗਾ ਤੇ 7 ਕਿਲੋਮੀਟਰ ਤੇ ਵਾਹਗਾ ਬਾਰਡਰ 10 ਕਿਲੋਮੀਟਰ ਅਟਾਰੀ।
ਠੀਕ ਹੈ ਜੀ।
ਤੇ ਨੇੜੇ ਲੋਪੋਕੇ ਚੋਗਾਵਾਂ, ਇੱਕ ਸਾਈਡ ਤੇ ਲੋਪੋਕੇ ਤੇ ਇੱਕ ਸਾਈਡ ਤੇ ਚੋਗਾਵਾਂ, ਥਾਣੇ ਦੀ ਬੈਕ ਸਾਈਡ ਸਾਡਾ ਪਿੰਡ ਠੱਠਾ ਜੀ। ਮੋਬਾਈਲ ਨੰਬਰ 9855484286 ਜੀ, 9855084290 ਜੀ।
ਠੀਕ ਹੈ, ਮੀਂਹ ਵਾਹਵਾ ਪੈ ਗਿਆ ਫਿਰ।
ਮੀਂਹ ਵਾਹ, ਮੀਂਹ ਤਾਂ ਬਹੁਤ ਰਾਤ ਦੀ ਗੜਿਆ ਪੈ ਗਿਆ, ਮੀਂਹ ਪੈ ਗਿਆ, ਰਾਤ ਦੀ ਬੱਤੀ ਵੀ ਨਹੀਂ ਆਈ, ਮਾਲ ਵੀ ਸਾਰਾ ਉਤਰਾ ਹੀ ਖਲੋਤਾ ਧੁੱਪਾਂ ਤੇ ਹੈ।
ਗੜੇ ਪੈ ਗਏ ਨਾ ਆਪਣੇ ਇੱਥੇ ਲਾਗੇ ਹੀ। ਹਾਂਜੀ, ਅੱਜ ਇਸ ਤਰ੍ਹਾਂ ਹੀ ਚੱਲਣ ਦਿਆ, ਸਾਰੇ ਘਰ ਘਰ ਇਹੀ ਹੈਗੇ।
ਹਾਂ ਹਾਂ, ਹੁਣ ਤਾਂ ਠਰਿਆ ਪਾਣੀ ਆ, ਸੱਜਰਾ ਗਾਵਾਂ ਸੂਈਆਂ, ਫਿਰ ਡਾਹ ਨਹੀਂ ਸਕਦੇ ਹਰਪ੍ਰੀਤ ਜੀ।
ਹਾਂਜੀ ਹਾਂਜੀ।
ਹਾਂ,
ਤੇ ਸ਼ੁਰੂਆਤ ਫਿਰ ਆਪ ਪਹਿਲੇ ਨੰਬਰ ਵਾਲੀ ਦਾ ਕਰ ਲਈ।
ਸ਼ੁਰੂਆਤ ਇਹ ਤੋਂ ਕਰਦੀ ਹੈ, ਦੂਜਾ ਸੂਆ ਵੈੜ ਸੂਈ ਜੇ।
ਤਾਜੀ ਸੂਈ ਹੈ ਹਨਾ?
ਹਾਂਜੀ, ਪਰਸੋਂ ਦੀ ਸੂਈ ਜੇ, ਮਗਰ ਵੱਛਾ ਜੇ,
ਮਗਰ ਕੀ ਹੈ? ਮਗਰ ਵੱਛਾ ਹੈ।
ਇੱਧਰ ਦੀ ਪੰਜਾਬ ਜਰਸੀ ਜੇ। ਵੇਖ, ਦੁੱਧ ਪਹਿਲੇ ਸੂਏ 15 ਕਿਲੋ ਭਰਦੀ ਰਹੀ ਜੇ।
ਕਿੰਨਾ ਕੁ ਦੁੱਧ ਕੱਢੀ ਜਾਊਗੀ? ਅੱਛਾ,
ਹਾਂ, ਵੇਖੋ ਓਨੀ ਵੈੜ ਉੱਤੋਂ ਓਨੀ ਥੱਲਿਓਂ ਆ।
ਓਨੀ ਥੱਲੋਂ ਤੇ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਐਰ ਕੇ ਉਤਰਾ ਕਿੰਨਾ ਕੁ ਭਰੀ ਜਾਊਗੀ ਦੁੱਧ?
ਐਰਕ 17-18 ਕਿਲੋ ਵਧੀਆ ਭਰੀ ਜਾਊਗੀ।
ਬਾਕੀ ਇਹ ਆ ਵੀ ਇੱਕ ਟਾਈਮ ਵੀ ਸਵੇਰ ਦਾ ਵਾ ਤੇ ਮੌਸਮ ਝੜੀ ਵਾਲਾ ਵਾ, ਕੋਈ ਨਾ ਪੱਠੇ ਆ ਉਹੋ ਜਿਹੇ ਤੇ ਨਾ ਲਾਈਟ ਦਾ ਕੋਈ ਉਹੋ ਜਿਹਾ ਪ੍ਰਬੰਧ ਸੀ ਪਾਣੀ ਪੂਣੀ ਦਾ ਕਰਕੇ।
ਇੱਕ ਪਸ਼ੂ ਸਾਰਾ ਭੁੱਖੇ ਖਲੋਤੇ ਜੇ।
ਇਸ ਕਰਕੇ ਇਹ ਆ ਵੀ ਰੱਜੀਆਂ ਰੁੱਜੀਆਂ ਨਹੀਂ ਆ ਪੂਰੀਆਂ ਤੇ ਨਾ ਨਵਾਈਆਂ ਹੀ ਆ। ਬਾਕੀ ਥਣ ਬੜਾ ਪਿਆਰਾ ਲੱਗਾ ਵਾ, ਦੂਰ ਤੋਂ ਆਪਾਂ ਦੇਖ ਸਕਦੇ ਥਣ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਹੈ ਤੇ ਬਿਲਕੁਲ ਤਾਜ਼ੀ ਸੂਈ ਹੈ।
ਫਿਰ ਚੋਣ ਚਵਾ ਹਰਪ੍ਰੀਤ ਜੀ ਬਹੁਤ ਵਧੀਆ ਜਾਂਦੇ ਤੇ ਮਾੜੀ ਵੀਡੀਓ
ਠੀਕ ਹੈ, ਆਹ ਦੇਖ ਸਕਦੇ ਥਣ ਤੇ ਕਰੀ ਲਾਗੇ ਤੋਂ
ਧਾਰਾ ਮਰਵਾ ਦਿੰਦੇ।
ਬੱਚਾ ਛੱਡ ਹੀ ਦਿੱਤਾ। ਚਲੋ ਜਵਾਬ ਕਹਿੰਦੇ ਵਿਖਾਈ ਦੇਵਾਂਗੇ। ਤੇ ਮੁੱਲ ਉਤਰਾ ਇਹਦਾ ਦੱਸ ਹੀ ਦਈਏ ਆਪਾਂ।
ਹਰਪ੍ਰੀਤ ਜੀ, ਮੁੱਲ ਜੇ ਕਰਨ ਵਾਲ ਵੱਛੀ ਤੋਂ ਵੇਖੀਏ ਫਿਰ 60-65 ਹਜ਼ਾਰ ਰੁਪਈਆ ਜੀ, 50,000 ਦੀ ਵੱਛੀ ਦੇਣੀ ਹੈ।
ਹਾਂਜੀ ਹਾਂਜੀ। ਅੱਛਾ, 50,000 ਦੀ।
ਹਾਂਜੀ ਹਾਂਜੀ,
ਠੀਕ ਹੈ, ਚਲੋ ਬਾਕੀ ਵਿੱਚ ਥੋੜਾ ਬਹੁਤਾ ਮਾਨ ਹੋ ਜਾਊਗਾ।
ਚਲੋ ਉਹ ਤੇ ਕੋਈ ਵੀਰ ਭੈਣ ਭਰਾ ਜੇ ਚੱਲ ਕੇ ਆਉਂਦਾ ਤਾਂ ਥੋੜਾ ਘਣਾ ਕਰ ਹੀ ਦਈਦਾ, ਪਰ ਜ਼ਿਆਦਾ ਨਹੀਂ ਹੈਗਾ।
ਦਿਖਾਈ ਦਿਓ ਜਵਾਬ ਵੀਰ ਜੀ ਫਿਰ। ਹਲੇ ਪੂਰਾ ਪਸਮੀ ਨਹੀਂ ਆ, ਪਸਮਨ ਦੀ ਆ। ਆਹ ਦੇਖ ਸਕਦੇ ਜੀ, ਸਾਫ ਜਵਾਬ ਆ ਜਿਹੜਾ।
ਉਹ ਬਹੁਤ ਵਧੀਆ ਚਵਾ ਆ।
ਉਸ ਤਰ੍ਹਾਂ ਠੰਡੀ ਆ ਵੈਸੇ, ਕਈ ਵਾਰੀ ਜੇ ਕਰ ਜਾਂਦੀ ਆ ਥੋੜਾ ਬਹੁਤਾ ਉਨੀ ਕਿੰਨੀ ਕੁ।
ਕੈਮਰੇ ਤੋਂ ਫਿਰ ਡੰਗਰ ਕਰਦੇ ਹੀ ਆ ਕੁਛ।
ਤੇ ਹੁਣ ਆ ਜਿਹੜੀ ਜੇ ਹੁਣ ਪਸਮ ਚੱਲੀ ਉਸ ਤਰ੍ਹਾਂ ਪੂਰੀ, ਹੁਣ ਪਸਮ ਗਈ।
ਹਾਂ, ਕਸਮ ਜੀ।
ਤੇ ਆ ਜਿਹੜੀ ਜੇ?
ਮੈਂ ਨਾ ਚੋਣ ਚਵਾ ਬਹੁਤ ਵਧੀਆ ਹਰਪ੍ਰੀਤ ਜੀ, ਐਡੀ ਐਡੀ ਮੋਟੀ ਧਾਰ ਪੋਲੀ ਆ ਫਿਰ ਚੋਣ ਦੇ ਵਿੱਚ।
ਠੀਕ ਹੈ ਜੀ।
ਇਹ ਹਰਪ੍ਰੀਤ ਜੀ ਤੀਸਰਾ ਸੂਆ ਗਾਂ ਸੂਈ ਜੇ, ਬੱਚਾ ਨਹੀਂ ਹੈਗਾ।
ਅੱਛਾ ਜੀ। ਅੱਛਾ, ਬੱਚਾ ਨਹੀਂ ਹੈਗਾ ਇਹਦਾ ਹੁਣ।
ਹੁਣ ਮਾਰਦੀ ਆ ਪਸੰਦ, ਉਹ ਦਿਖਾ ਦੋ ਹੁਣ ਪਸੰਦ।
ਦਿਖਾ ਦਿਓ ਚਲੋ। ਹੁਣ ਕਹਿੰਦਾ ਪੂਰਾ ਪਸਮ ਗਈ ਆ। ਦਿਖਾ ਦਿਓ। ਉਸ ਤਰ੍ਹਾਂ ਠੰਡੀ ਆ ਪੂਰੀ।
ਠੰਡੀ ਠੀਕ ਆ।
ਬਿਨਾਂ ਵੰਗਿਓ।
ਠੀਕ ਹੈ ਜੀ।
ਯਾਰ ਹਰਪ੍ਰੀਤ ਜੀ, ਦਸੰਬਰ ਮਹੀਨੇ ਦੀ ਸੂਈ ਜੇ ਗਾਂ, ਉਦੋਂ ਆਪਾਂ ਖਰੀਦੀ ਹੋਈ ਸੀ ਇਹ ਸੂਈ, ਪਰ ਫਿਰ ਉਹ ਉਹਨਾਂ ਦਾ ਆਂਦੇ ਸਾਡੇ ਬਾਪੂ ਨਹੀਂ ਮੰਨਦਾ, ਨਹੀਂ ਸੂਤਰ ਆਉਂਦਾ ਤੇ ਨਹੀਂ ਛੱਡ ਦਿੱਤੀ।
ਅੱਛਾ। ਠੀਕ ਹੈ। ਹਾਂਜੀ।
ਵੱਛਾ ਗਿਆ ਜਿਹਦਾ ਮਾਰ।
ਠੀਕ ਆ।
ਹੁਣ ਆਪਾਂ ਨਾ ਕੱਲ ਖਰੀਦ ਕੇ ਲਿਆਂਦੀ ਆ, ਆਪਾਂ ਦੋ ਟਾਈਮ ਅਗਲੇ ਦੇ ਘਰ ਚਵਾਈ ਕੀਤੀ, ਰਾਤ ਵੀ ਕੀਤੀ, ਦਿਨੇ ਵੀ ਕਰਕੇ ਲਿਆਂਦੀ।
ਅੱਛਾ। ਹਾਂਜੀ।
ਵੱਛੀ ਥੱਲੇ ਆ ਮੌਕਾ ਹੈਗਾ 12 ਕਿਲੋ ਦੁੱਧ, 12 ਲੀਟਰ ਜਿਹੜਾ ਦੁੱਧ ਰੈਡੀ ਇਹਦੇ ਥੱਲੇ।
ਅੱਛਾ, 12 ਲੀਟਰ ਦੁੱਧ ਹੈਗਾ। ਤੋਰੋ ਫਿਰ ਇੱਕ ਵਾਰੀ ਇਹਨੂੰ।
ਤੇ ਜਿੱਦਣ ਅਸੀਂ ਖਰੀਦੀ ਸੀ ਉਦੋਂ ਉਹਨਾਂ ਨੇ ਟੀਕਾ ਵੀ ਭਰਾਤਾ ਜੀ ਇਹਨੂੰ।
ਅੱਛਾ।
ਹਾਂ, ਅੱਗੋਂ ਚਲੋ ਅਗਲੇ ਦੀ ਕਿਸਮਤ, ਆਪਾਂ ਪਤਾ ਕੀ ਆਪਾਂ ਦੱਸ ਦੇਣਾ ਚੰਗੀ ਗੱਲ ਹੈ ਨਾ।
ਹਾਂਜੀ।
ਇਹ ਵੀ ਜਰਸੀ ਜੇ,
ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ 12 ਲੀਟਰ ਹੁਣ ਮੌਕੇ ਤੇ ਹੈਗਾ ਵਾ। ਤੇ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਇਹ ਵੀ ਠੰਡੀ ਧੀਰੀ ਆ ਜਿਹੜੀ।
ਬਾਕੀ ਠੰਡੀ
ਇਹ ਕੋਈ ਵੰਗਾ ਨਹੀਂ ਜੇ ਤੇ ਕੋਈ ਦੂਜਾ ਨਾ ਲਦਾਈ,
ਠੀਕ ਹੈ ਜੀ। ਹਾਂ ਦੇਖ ਸਕਦੇ ਇਹਦਾ ਵੀ ਚਵਾ ਤੇ ਮਗਰਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਆਪਾਂ?
ਆਪ ਤਾਂ ਬੱਚਾ ਪੀੜਾ ਕਰਕੇ ਵਧੀਆ ਥੱਲੇ ਪੀ ਲੈਂਦਾ। ਇਹਦਾ ਹਰਪ੍ਰੀਤ ਜੀ ਜੱਸ ਨੂੰ ਹੀ ਰੇਟ ਆ 36,000 ਦੀ।
ਕਿੰਨਾ ਕੁ? 36,000 ਦੀ।
ਹਾਂ
ਚਲੋ ਬਾਕੀ ਮੌਕੇ ਤੇ ਉਨੀ ਕੀ ਮਾਨਤਾ ਨਾਲ ਹੋ ਜਾਊਗਾ, ਕੋਈ ਫੋਨ ਲਾਊਗਾ ਤਾਂ।
ਹਾਂਜੀ ਹਾਂਜੀ, ਵਧੀਆ ਜਰਸੀ ਹੈ, ਦੁੱਧ ਵਾਲੀ ਆ। ਚਲੋ ਉਹਨਾਂ ਕੋਲ ਵੀਰਾਂ ਤੋਂ ਸੇਵਾ ਵੀ ਨਹੀਂ ਇੰਨੀ ਹੈਗੀ ਪ੍ਰੋਪਰ।
ਹਾਂਜੀ। ਸਾਂਭਣ ਵਾਲੀ ਆ ਗਾਂ, ਸਾਂਭ ਕੇ ਦੁੱਧ ਹੋ ਸਕਦਾ ਵੱਧ ਵੀ ਜਾਵੇ।
ਹਾਂ,
ਤੇ ਹੁਣ ਆਹ ਜਿਹੜੀ ਗਾਂ ਜੇ, ਇਹਦੇ ਬਾਰੇ ਵੀ ਦੱਸ ਦਿਓ।
ਇਹ ਤੀਸਰਾ ਸੂਆ ਸੂਈ ਜੀ ਹਰਪ੍ਰੀਤ ਜੀ,
ਠੀਕ ਆ। ਇਹਦੇ ਮਗਰ ਕੀ ਜੇ?
ਠੀਕ ਹੈ। ਇਹਦੇ ਥੱਲੇ 9-10 ਕਿਲੋ ਦੁੱਧ ਜੇ, ਮਗਰ ਵੱਛੀ ਜੇ ਦੇ।
ਠੀਕ ਹੈ ਜੀ। ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। 10 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਉਹ ਧਿਆਨ ਨਾਲ ਤੋਰੀ, ਅੱਜ ਤਿਲਕਣ ਬਹੁਤ ਹੋਈ ਪਈ।
ਇੱਕ ਅੱਜ ਬਾਅਦ ਤਿਲਕਣ ਵੀ ਕਾਫੀ ਆ,
ਮੜੇ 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 ਅੱਗੋਂ ਫੜ ਕੇ ਮਜੇ ਨਾਲ ਤੋਰੀ।
ਮੀਂਹ ਪੈਣ ਦਿਆ ਵਾ।
ਆ ਇੱਥੇ ਵੀ ਮੋੜ ਲਿਆ ਕਰ।
ਆ ਜਾ ਲੈ ਆਓ।
ਚੋ ਚਵਾ ਇਹਦਾ ਵੀ ਓਕੇ ਜੀ। ਮਗਰ ਵੱਛੀ ਜੇ ਕੋਈ 20 ਦਿਨਾਂ ਦੀ ਸੂਈ ਜੇ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ।
ਇਹ ਵੀ ਆ ਦੇਖ ਸਕਦੇ ਠੰਡੀ ਆ ਤਾਂ
ਮਾਰ ਕੇ ਦੀਆਂ ਤਾਂ।
ਦਿਖਾਈ ਦੋ ਫਿਰ। ਤੇ ਮਗਰਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਸਾਂਭਣ ਵਾਲੀਆਂ ਵਾ ਗਾਵਾਂ ਅੱਜ ਜਿਹੜੀਆਂ ਆਪਾਂ ਤੁਹਾਨੂੰ ਵਿਖਾਉਂਦੇ ਆ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ 36,000 ਹਰਪ੍ਰੀਤ ਜੀ।
ਅੱਛਾ, ਇਹਦਾ ਵੀ 36,000।
ਭਾਵੇਂ ਵੀਰ ਬੱਚੇ ਤੋਂ ਬਗੈਰ ਲੈ ਜੇ ਤੇ ਭਾਵੇਂ ਕੋਈ ਬੱਚੇ ਵਾਲੀ ਲੈ ਜੇ, ਦੋਵੇਂ 36 36 ਦੀਆਂ ਜੇ।
ਅੱਛਾ, ਦੋਵੇਂ 36 36 ਦੀਆਂ।
ਬੱਚਾ ਦਾ ਸੱਚ ਪੁੱਛਣਾ ਹਾਸੇ ਵਾਲੀ ਗੱਲ ਆ, ਕੱਲ ਅਸੀਂ ਆਹ ਵੱਛੀ ਉਹਦੇ ਥੱਲੇ ਛੱਡਤੀ ਤੇ ਪੂਛ ਚੁੱਕ ਕੇ ਖਲੋ ਗਈ ਹੈ।
ਠੀਕ ਹੈ ਜੀ। ਹਾਂਜੀ। ਅੱਛਾ, ਠੀਕ ਹੈ।
ਤੇ ਜੇ ਨਾ ਕਿ ਸਾਡੇ ਮਨ ਚ ਡਾਊਟ ਹੋਵੇ ਤੇ ਅਸੀਂ ਲਿਆ ਕੇ ਮਗਰ ਬੱਚਾ ਖੜਾ ਕਰਕੇ ਲਿਆ ਕੇ 45 50 ਦੀ ਵੇਚ ਦਿੰਦੇ ਆ, ਪਰ ਅਸੀਂ ਇਹ ਕੰਮ ਨਹੀਂ ਕਰਨਾ, ਜੋ ਕੁਛ ਹੈਗਾ ਇਹ ਸੱਚਾਈ ਬੋਲ ਕੇ ਦੇਣੀ ਕਿਸੇ ਨੂੰ, ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਦੇਣੀ ਹੈ।
ਹਾਂਜੀ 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 ਹਾਂਜੀ। ਨਹੀਂ, ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਦੇਣੀ ਚਾਹੀਦੀ। ਤੇ ਹੁਣ ਆਹ ਜਿਹੜੀ ਜੇ?
ਇਹ ਵੈੜ ਦੂਜਾ ਸੂਆ ਸੂਈ ਜੇ, ਇਹ ਥੱਲੇ 17 ਕਿਲੋ ਦੁੱਧ ਜੇ।
ਅੱਛਾ ਜੀ। ਅੱਛਾ, 17 ਲੀਟਰ ਤਿਆਰ ਆ।
ਹਾਂਜੀ ਹਾਂਜੀ, ਰੈਡੀ ਜੇ। ਆਹ ਵੱਛੀ ਜੇ ਮਗਰ ਇਹਦੇ।
ਤੋਰੋ ਇਹਦੇ ਮਗਰ ਵੀ ਵੱਛੀ ਆ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੇ ਜੇ ਤਾਂ ਵਾਜੂਗੀ?
ਇਹ ਹਰਪ੍ਰੀਤ ਜੀ 20 ਕਿਲੋ ਦੁੱਧ ਭਰੂਗੀ ਵੱਛੀ।
ਠੀਕ ਹੈ ਜੀ।
ਹਾਂ, ਗਾਵਾਂ ਹੁੰਦੀਆਂ ਹਰੇ ਦੀਆਂ ਹਰਪ੍ਰੀਤ ਜੀ, ਆਪਣੇ ਕੋਲ ਤੂੜੀ ਵਾਂਡੀ ਆ ਬਸ।
ਹਾਂਜੀ ਹਾਂਜੀ। ਠੀਕ ਆ।
ਹਾਂ, ਮਰੇ ਮਰੇ ਖੜੀ ਪਰ ਤਿਲਕਣ ਬਹੁਤ ਸੀ।
17 ਲੀਟਰ ਹੁਣ ਜਿਹੜਾ ਮੌਕੇ ਤੇ ਇਹਦੇ ਕੋਲ ਕਹਿੰਦੇ ਵੀ ਤਿਆਰ ਆ। ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ। ਅੱਜ ਲੈ ਆਓ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਥੱਲੇ ਦੇ।
ਥਣ ਦਿਖਾ ਦਿਓ।
ਥਣ ਇਹਦੇ ਵੀ ਦੇਖ ਸਕਦੇ ਦੂਰ ਦੂਰ ਜਿਹੜਾ ਥਣ ਇਹਦਾ ਵੀ।
ਹਾਂ, ਬਹੁਤ ਵਿਰਲਾ ਦੇ ਥਣ ਦਾ ਕੋਈ ਭੂਰ ਛੱਟਾ ਨਹੀਂ ਆ, ਚਵਾ ਚੂ ਬਹੁਤ ਓਕੇ ਇਹਦਾ ਵੀ।
ਤੇ ਇਹਦਾ ਫਿਰ ਮੁੱਲ?
ਇਹਦਾ ਹਾਂ ਨਾ 57,000 ਚੋਂ ਮਾਨਤਾਨ ਕਰ ਦਾਂਗੇ ਥੋੜਾ ਕਣਾ।
ਅੱਛਾ, ਠੀਕ ਹੈ ਜੀ। ਤੇ ਬਾਕੀ ਕੋਈ ਫੋਨ ਲਾਵੇ ਹਨਾ ਤੇ।
ਹਾਂਜੀ ਹਾਂਜੀ। ਅੱਜ ਰੇਟ ਵੇਖੋ 57 ਤੋਂ ਰੱਖ ਕੇ 36 ਤੱਕ ਰੇਟ ਪਾਏ ਆਪਾਂ।
ਠੀਕ ਹੈ ਜੀ।
ਹਾਂ, ਉਹਦੇ ਵਿੱਚ ਵਿੱਚ ਗਾਵਾਂ ਦੁੱਧ ਵਾਲੀਆਂ ਸਾਰੀਆਂ ਤਾਜ਼ੀਆਂ ਸੂਈਆਂ ਫਿਰ।
ਠੀਕ ਹੈ ਜੀ।
ਹਾਂ,
ਤੇ ਬਾਕੀ ਇੱਥੇ ਆਓ ਆਪਣੀ ਚੋ ਚਵਾ ਕੇ ਤਸੱਲੀ ਕਰਕੇ।
ਚੋ ਚਵਾ ਕੇ ਹੁਣ ਸਾਰੀਆਂ ਦਾ ਵੇਖੋ, ਹੁਣ ਪਸਮੀਆਂ ਸਾਰੀਆਂ ਦੇ ਸੰਦ ਦਿਖਾ ਦਿਓ, ਵੇਖ ਲਓ।
ਹੁਣ ਪਸਮ ਗਈਆਂ ਸਾਰੀਆਂ ਇੱਕ ਵਾਰੀ। ਤੇ ਬਾਕੀ ਆਪਣੀਆਂ ਪਾਸ ਕਰਕੇ ਖੜੋ ਜੀ।